ਬਾਪੂ ਜੀ ਲਿੰਕ ਸੜਕਾਂ ਦੇ ਐਨ ਵਿਚਕਾਰ ਸਾਈਕਲ ਰਿਪੇਅਰ ਦੀ ਦੁਕਾਨ ਚਲਾਇਆ ਕਰਦੇ ਸਨ। ਵਗਦੇ ਪਾਣੀ ਵੱਲ ਨੂੰ ਮੂੰਹ ਕਰ ਨਾਲ-ਨਾਲ ਸਿਮਰਨ ਵੀ ਕਰਦੇ ਰਹਿੰਦੇ। ਜ਼ਿੰਦਗੀ ਤੋਂ ਨਿਰਾਸ਼ ਕਈ ਨਿਰਾਸ਼ ਪ੍ਰਾਣੀ ਜਦੋਂ ਨਹਿਰ ਕੰਢੇ ਬੈਠ ਜ਼ਿੰਦਗੀ ਮੌਤ ਦੀ ਕਸ਼ਮਕਸ਼ ਅੰਦਰ ਪਏ ਹੁੰਦੇ ਤਾਂ ਝੱਟ ਸੁੱਝ ਜਾਇਆ ਕਰਦੀ। ਫਿਰ ਸਾਰੇ ਕੰਮ ਛੱਡ ਅਸ਼ੋਪਲੇ ਜਿਹੇ ਪਿੱਛਿਓਂ ਗਲਵੱਕੜੀ ਪਾ ਲੈਂਦੇ। ਮਗਰੋਂ ਹਮਦਰਦੀ ਦਾ ਐਸਾ ਦਰਿਆ ਵਗਦਾ ਕਿ ਘੜੀ ਕੁ ਪਹਿਲਾਂ ਮਰਨ ਦੀ ਪੱਕੀ ਸੌਦੇਬਾਜ਼ੀ ਕਰ ਘਰੋਂ ਨਿਕਲਿਆ ਮੁੜ ਪੈਰਾਂ ਸਿਰ ਖੜੋ ਜਾਇਆ ਕਰਦਾ। ਫੌਜ ਵਿੱਚੋਂ ਆਏ ਕਿਸੇ ਵੇਲੇ ਚੋਟੀ ਦੇ ਤੈਰਾਕ ਹੋਇਆ ਕਰਦੇ ਸਨ। ਅਗਲੇ ਭਾਵੇਂ ਜਿੰਨੇ ਮਰਜ਼ੀ ਡੂੰਘੇ ਪਾਣੀ ਛਾਲ ਮਾਰੀ ਹੋਵੇ, ਮਿੰਟਾਂ ਸਕਿੰਟਾਂ ਵਿੱਚ ਹੀ ਸ਼ੋਕ ਦੀਆਂ ਲਹਿਰਾਂ ਨੂੰ ਚੀਰਦੇ ਹੋਏ ਕੰਢੇ ਤੇ ਖਿੱਚ ਲਿਆਉਂਦੇ। ਕਈਆਂ ਨੂੰ ਪਿਆਰ ਵਿੱਚ ਧੋਖੇ, ਕੋਈ ਘਰੇਲੂ ਕਲੇਸ਼ ਦਾ ਮਾਰਿਆ, ਕੋਈ ਗੁਰਬਤ ਤੋਂ ਆਤਰ ਹੋਇਆ, ਕੋਈ ਨਾਮੁਰਾਦ ਬਿਮਾਰੀ ਦਾ ਝੰਬਿਆ ਤੇ ਆਰਥਿਕਤਾ ਦੀ ਦੌੜ ਵਿੱਚ ਪਿੱਛੇ ਰਹਿ ਗਿਆ ਕੋਈ ਬਦਕਿਸਮਤ। ਹੁਣ ਤੀਕਰ ਕਿੰਨੀਆਂ ਜ਼ਿੰਦਗੀਆਂ ਬਚਾ ਚੁੱਕੇ। ਬਚ ਗਏ ਦਾ ਪਹਿਲਾ ਪ੍ਰਤੀਕਰਮ, ਮੈਨੂੰ ਬਚਾਇਆ ਕਿਉਂ, ਮਰ ਜਾਣ ਦਿੰਦੇ। ਫਿਰ ਫੁੱਟ-ਫੁੱਟ ਕੇ ਨਿਕਲ ਜਾਂਦਾ ਰੋਣ। ਅਖੀਰ ਸਾਰਾ ਗੁਬਾਰ ਕੱਢ ਜਦੋਂ ਹੌਲਾ ਹੋ ਜਾਂਦਾ ਤਾਂ ਕਲਾਵੇ ਵਿੱਚ ਲੈ ਕੇ ਗੁਰਬਾਣੀ ਦੇ ਐਸੇ ਸਟੀਕ ਹਵਾਲੇ ਦਿੰਦੇ ਕਿ ਅਗਲਾ ਘੜੀ ਕੁ ਪਹਿਲੋਂ ਹੀ ਤਿਆਗ ਦਿੱਤੀ ਦੁਨੀਆ ਵੱਲ ਵਾਪਸੀ ਕਰ ਜਾਂਦਾ। ਉਸ ਦਿਨ ਸ਼ਹਿਰ ਵਾਲੇ ਪਾਸਿਓਂ ਆਏ ਚੋਬਰ ਨੇ ਝੱਟ ਪਾਣੀ ਵਿੱਚ ਛਲਾਂਗ ਲਗਾ ਦਿੱਤੀ। ਕੁਦਰਤੀ ਬਾਪੂ ਹੁਰੀਂ ਅਜੇ ਅੱਪੜੇ ਹੀ ਸਨ, ਝੱਟ ਹੀ ਮਗਰੇ ਚੋਬੀ ਮਾਰ ਉਹਨੂੰ ਬਾਹਰ ਕੱਢ ਲਿਆਏ। ਪੰਝੀਆਂ ਛੱਬੀਆਂ ਨੂੰ ਢੁਕਿਆ ਉਹ ਜਵਾਨ ਹੋਸ਼ ਆਈ ਤਾਂ ਬਾਪੂ ਹੁਰਾਂ ਵੱਲ ਵੇਖ ਆਖਣ ਲੱਗਾ, ਤੁਸੀਂ ਜਸਮੀਤ ਦੇ ਡੈਡੀ? ਕੁਝ ਸਾਲ ਪਹਿਲਾਂ ਜਿਹੜਾ ਐਸੇ ਨਹਿਰ ਵਿੱਚ ਛਾਲ ਮਾਰ ਗਿਆ ਸੀ। ਇਸ ਮਗਰੋਂ ਹਾਲਾਤ ਇੱਕਦਮ ਹੀ ਮੋੜਾ ਖਾ ਗਏ। ਅੱਜ ਪਹਿਲੀ ਵਾਰ ਬਚ ਕੇ ਆਇਆ ਹੋਇਆ ਖੁਦ ਦੀ ਜਾਨ ਬਚਾਉਣ ਵਾਲੇ ਨੂੰ ਗਲਵੱਕੜੀ ਵਿੱਚ ਲੈ ਕੇ ਹੌਸਲੇ ਤਸੱਲੀਆਂ ਦੇ ਰਿਹਾ ਸੀ ਤੇ ਵਗਦੇ ਹੰਝੂ ਥੰਮਣ ਦਾ ਨਾਮ ਹੀ ਨਹੀਂ ਸੀ ਲੈ ਰਹੇ। ਸ਼ਾਇਦ ਦਿਲ ਤੇ ਵੱਜੀ ਕਿਸੇ ਪੁਰਾਣੀ ਸੱਟ ਤੇ ਆ ਗਈ ਖਰੇਂੜ ਦੀ ਪਤਲੀ ਜਿਹੀ ਤਹਿ ਪੱਥਰ ਨਾਲ ਮਾਮੂਲੀ ਜਿਹਾ ਖਹਿ ਕੇ ਪੂਰੀ ਤਰ੍ਹਾਂ ਲਹਿ ਗਈ ਸੀ ਤੇ ਅੰਦਰ ਡੱਕਿਆ ਮਣਾ ਮੋਈ ਦਰਦ ਤਾਜ਼ੇ ਬਣੇ ਲਾਂਘੇ ਥਾਣੀ ਲਹੂ ਬਣ ਆਪ ਮੁਹਾਰੇ ਵਹਿ ਤੁਰਿਆ ਸੀ। ਲਿਖਤ ਹਰਪ੍ਰੀਤ ਸਿੰਘ ਜਵੰਦਾ, ਆਵਾਜ਼ jassi sandhu. ਫਿਰ ਮਿਲਦੇ ਹਾਂ ਇੱਕ ਹੋਰ ਬਹੁਤ ਹੀ ਪਿਆਰੀ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।